4 ਮਹੀਨੇ ਤੋਂ ਤਕਰੀਬਨ ਦਿੱਲੀ ਦੇ ਵਿੱਚ ਰੁਲ ਰਹੇ ਨੇ ਕਿਸਾਨ, ਮੰਡੀਆਂ ਦੇ ਵਿੱਚ ਰੁਲ ਰਹੇ ਨੇ, ਦੇ ਉੱਤੇ ਜੂੰ ਨਹੀਂ ਸਰਕਦੀ ਹੈਗੀ।
ਇਹ ਇੱਕ ਬਾਰਦਾਨੇ ਤੇ ਕੀਤਾ ਗਿਆ, ਹੋਰ ਵੀ ਕਈ ਮੁਸ਼ਕਲਾਂ ਹੈਗੀਆਂ ਵਾ। ਦੇਖੋ, ਹੁਣ ਪਿੱਛੇ ਬਰਸਾਤ ਆ ਗਈ, ਮੌਸਮ ਦਾ ਵੀ ਪਤਾ ਨਹੀਂ ਲੱਗਦਾ ਪਿਆ। ਉਹ ਤਾਂ ਸਾਰੇ ਪਾਸੇ ਕਿਸਾਨ ਤਾਂ ਸਾਰੇ ਪਾਸੇ ਮਰਦਾ ਪਿਆ ਨਾ। ਅਸੀਂ ਵਿਰੁੱਧ ਖੜੇ ਹੋਵਾਂਗੇ, ਜਨਤਾ ਦੇ ਹੱਕ 'ਚ ਖੜੇ ਹੋਵਾਂਗੇ।
ਸਾਰੀਆਂ ਸਰਕਾਰਾਂ ਨੂੰ ਪਤਾ ਵੀ 6 ਮਹੀਨੇ ਬਾਅਦ, ਹਰ 6 ਮਹੀਨੇ ਬਾਅਦ ਜਿਹੜਾ ਮੰਡੀ ਦੇ ਮੰਤਰੀਆਂ ਨੇ ਇੰਤਜ਼ਾਮ ਕਰਨਾ ਹੁੰਦਾ। ਪੰਜਾਬ ਸਰਕਾਰ ਨੇ ਸਮੇਂ ਰਹਿੰਦੇ ਇੰਤਜ਼ਾਮ ਨਹੀਂ ਕੀਤੇ, ਨਾ ਬਾਰਦਾਨੇ ਦਾ, ਨਾ ਮੰਡੀਆਂ ਦੀ ਸਫਾਈ ਦਾ, ਨਾ ਲੇਬਰ ਦਾ, ਨਾ ਕੋਈ ਹੋਰ। ਸੋ ਕਿਸਾਨ ਜਿਹੜਾ ਵਿਚਾਰਾ, ਕੁਦਰਤ ਵੀ ਮਾਰ ਰਹੀ ਹੈ, ਸਰਕਾਰਾਂ ਵੀ ਮਾਰ ਰਹੀਆਂ। ਇਸ ਵੀ ਜਿਹੜੇ ਇੰਤਜ਼ਾਮ ਜਿਹੜੇ ਬਾਰਦਾਨੇ ਦਾ ਪਹਿਲਾਂ ਕਰਨਾ ਹੁੰਦਾ, ਮੰਡੀਆਂ ਦੀ ਸਫਾਈ ਦਾ, ਮੰਡੀਆਂ 'ਚ ਪਾਣੀ ਦਾ, ਜ਼ਿਮੀਂਦਾਰਾਂ ਲਈ ਸਹੂਲਤਾਂ ਦਾ ਪ੍ਰਬੰਧ ਕਰਨਾ ਹੁੰਦਾ, ਤੈਨੂੰ ਇਹਦਾ ਗਿਆਨ ਹੋਣਾ ਚਾਹੀਦਾ।
ਇਹਨਾਂ ਨੇ ਰੋਲ ਕੇ ਰੱਖ ਤੇ ਤੁਸੀਂ ਆਪਣੇ ਆਪ ਬੋਰੀਆਂ ਦਾ ਇੰਤਜ਼ਾਮ ਕਰ ਲਓ।
SMZ news ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਆ। ਅੱਜ ਅਸੀਂ ਜਿਹੜੀਆਂ ਤਸਵੀਰਾਂ ਤੁਹਾਨੂੰ ਪ੍ਰੋਟੈਸਟ ਦੀਆਂ ਦਿਖਾ ਰਹੇ ਆ, ਇਹ congress ਦੇ ਖਿਲਾਫ akali dal ਨੇ ਲਗਾਇਆ ਆ। ਇਸ ਸੰਬੰਧ ਦੇ ਵਿੱਚ ਅੱਜ ਇੱਥੋਂ ਗੱਲਬਾਤ ਕਰਾਂਗੇ। ਕਿਸਾਨ ਜਿਹੜਾ ਮੰਡੀਆਂ ਦੇ ਵਿੱਚ ਰੁੱਲ ਰਿਹਾ ਆ, ਉਹਨਾਂ ਦਾ ਕਹਿਣਾ ਆ ਕਿ ਜਿਹੜੀ ਲਿਫਟਿੰਗ ਨਹੀਂ ਹੋ ਰਹੀ, ਜਿਹੜੀ ਕਿਸਾਨ ਦੀ ਪੁੱਤਾਂ ਵਾਂਗ ਪਾਲੀ ਫਸਲ ਇਸ ਟਾਈਮ ਮੰਡੀ ਦੇ ਵਿੱਚ ਰੁੱਲ ਰਹੀ ਹੈ। ਇਸ ਸੰਬੰਧ ਦੇ ਵਿੱਚ ਇਹ ਧਰਨਾ ਲੱਗਾ ਆ।
congress ਸਰਕਾਰ, congress ਸਰਕਾਰ। ਮੰਤਰੀ ਆਸ਼ੂ, ਮੰਤਰੀ ਆਸ਼ੂ, ਮੰਤਰੀ ਆਸ਼ੂ, congress ਸਰਕਾਰ। ਕੈਪਟਨ ਮਰ ਗਿਆ, ਮਰ ਗਿਆ ਹੈ। ਪੰਜਾਬ ਸਰਕਾਰ, ਪੰਜਾਬ ਸਰਕਾਰ।
congress ਦੇ ਖਿਲਾਫ ਇੱਥੇ ਪ੍ਰੋਟੈਸਟ ਕੀਤਾ ਜਾ ਰਿਹਾ ਆ। ਆਸ਼ੂ ਮੰਤਰੀ ਮੁਰਦਾਬਾਦ ਦੇ ਨਾਅਰੇ ਲਗਾਏ ਜਾ ਰਹੇ ਨੇ। ਇਹ ਤਸਵੀਰਾਂ ਨੇ ਜਿਹੜੀਆਂ ਤੁਸੀਂ ਦੇਖ ਰਹੇ ਹੋ। ਇਸ ਸੰਬੰਧੀ ਅੱਜ ਇੱਥੇ ਜਿਹੜੇ ਮਹਿਲਾਵਾਂ ਵੀ ਪਹੁੰਚੀਆਂ ਨੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਾਂਗੇ।
ਮੁਰਦਾਬਾਦ।
ਅੱਜ ਜਿਹੜੇ ਤੁਸੀਂ ਪ੍ਰੋਟੈਸਟ ਦੇ ਵਿੱਚ ਆਏ ਹੋ, ਜਿਹੜੇ ਮੰਡੀਆਂ ਦੇ ਵਿੱਚ ਮਤਲਬ ਕਿਸਾਨ ਰੁੱਲ ਰਿਹਾ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਵੈਸੇ ਤਾਂ ਪਹਿਲਾਂ ਹੀ ਜਿਹੜੇ ਕਿਸਾਨ ਹੈਗੇ ਆ ਬਹੁਤ ਦੇਰ ਤੋਂ ਸੰਘਰਸ਼ ਕਰ ਰਹੇ ਨੇਗੇ। ਜਿਹੜੀ ਇਹ ਮੋਦੀ ਸਾਹਿਬ ਨੇ ਵੀ ਚਲਾਈ ਹੋਈ ਹੈ ਮੁਹਿੰਮ, ਬਿੱਲ ਜਿਹੜੇ ਇਹਨਾਂ ਨੇ ਬਣਾਏ ਹੋਏ ਨੇ ਉਹ ਬਿਲਕੁਲ ਕਿਸਾਨਾਂ ਦੇ ਵਿਰੁੱਧ ਦੇ ਵਿੱਚ ਨੇ। ਉਹਨਾਂ ਕਰਕੇ ਕਿਸਾਨ ਨੇ ਜਿਹੜੇ ਬਹੁਤ ਪਰੇਸ਼ਾਨ ਹੋ ਰਹੇ ਨੇ। 4 ਮਹੀਨੇ ਤੋਂ ਤਕਰੀਬਨ ਦਿੱਲੀ ਦੇ ਵਿੱਚ ਰੁਲ ਰਹੇ ਨੇ। ਉੱਪਰੋਂ ਹੁਣ ਜੇ ਕਣਕ ਦੀ ਪੈਦਾਵਾਰ ਹੋਈ ਹੈ, ਇਹਨੂੰ ਮੰਡੀਆਂ 'ਚ ਸੁੱਟਿਆ ਤੇ ਉੱਥੇ ਜਿਹੜਾ ਹੈਗਾ ਬਾਰਦਾਨੇ ਦੀ ਬਹੁਤ ਕਮੀ ਆਈ ਹੋਈ ਆ। ਉੱਪਰੋਂ ਬਰਸਾਤ ਹੋ ਰਹੀ ਹੈ, ਕਿਸਾਨ ਮੰਡੀਆਂ ਦੇ ਵਿੱਚ ਰੁਲ ਰਹੇ ਨੇ। ਬਹੁਤ ਹੀ ਮਾੜਾ ਹਾਲ ਹੈਗਾ ਕਿਸਾਨਾਂ ਦਾ ਤੇ ਇਹ ਮਜਬੂਰ ਕਰਦੀ ਹੈ ਜਿਹੜੀ ਕੈਪਟਨ ਸਰਕਾਰ ਹੈ, ਬਿਲਕੁਲ ਇਹਦੇ ਕੰਨਾਂ ਦੇ ਉੱਤੇ ਜੂੰ ਨਹੀਂ ਸਰਕਦੀ ਹੈਗੀ। ਇਹ ਬਹੁਤ ਪਰੇਸ਼ਾਨ ਕਰਦੇ ਨੇ। ਇਹਨਾਂ ਦੀਆਂ ਜਿਹੜੀਆਂ ਮਾਰੂ ਨੀਤੀਆਂ ਨੇ ਕਿਸਾਨਾਂ ਨੂੰ ਬਹੁਤ ਪਰੇਸ਼ਾਨ ਕਰਦੀਆਂ ਨੇ। ਅਸੀਂ ਇਸ ਦੇ ਖਿਲਾਫ ਅੱਜ ਧਰਨਾ ਲਾਇਆ ਕਿ ਕਿਸਾਨਾਂ ਨੂੰ ਜਿਹੜਾ ਹੈਗਾ ਆ ਤੁਸੀਂ ਤੰਗ ਕਰਨਾ ਬੰਦ ਕਰੋ।
ਇਸ ਸੰਬੰਧ ਵਿੱਚ ਸਾਡੇ ਨਾਲ ਹੋਰ ਵੀ ਇੱਥੇ ਦੇ ਕੌਂਸਲਰ ਮੌਜੂਦ ਨੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਪਿਆਰ ਭਰੀ।
ਅੱਜ ਦੇ ਪ੍ਰੋਟੈਸਟ ਬਾਰੇ ਕੀ ਕਹਿਣਾ ਚਾਹੋਗੇ?
ਅੱਜ ਦਾ ਇਹ ਜਿਹੜਾ ਇਕੱਠ ਆ, ਇਹ ਇੱਕ ਬਾਰਦਾਨੇ 'ਤੇ ਕੀਤਾ ਗਿਆ। ਹੋਰ ਵੀ ਕਈ ਮੁਸ਼ਕਲਾਂ ਹੈਗੀਆਂ ਵਾ। ਕੈਪਟਨ ਸਾਹਿਬ ਨੂੰ ਚਾਹੀਦਾ ਵਾ, ਆਸ਼ੂ ਜੀ ਨੂੰ ਚਾਹੀਦਾ ਵਾ ਕਿ ਜਿਹੜੇ ਕਿਸਾਨ ਵੀਰ ਬੈਠੇ ਨੇ ਉਹਨਾਂ ਨੂੰ ਕੀ ਬਾਰਦਾਨਾ ਦਿੱਤਾ ਜਾਵੇ। ਦੇਖੋ, ਕਣਕ ਜਿਹੜੀ ਆ ਮੰਡੀ 'ਚ ਰੁਲਦੀ ਪਈ ਆ ਔਰ ਉਹਨਾਂ ਕਿਸਾਨ ਵੀਰਾਂ ਨੂੰ ਜਿਹੜੀ ਉਹਨਾਂ ਨੇ ਪੁੱਤਾਂ ਵਾਂਗੂ ਫਸਲ ਪਾਲੀ ਆ। ਆਹ ਦੇਖੋ ਹੁਣ ਪਿੱਛੇ ਬਰਸਾਤ ਆ ਗਈ, ਮੌਸਮ ਦਾ ਵੀ ਪਤਾ ਨਹੀਂ ਲੱਗਦਾ ਪਿਆ। ਉਹ ਤਾਂ ਸਾਰੇ ਪਾਸੇ ਕਿਸਾਨ ਤਾਂ ਸਾਰੇ ਪਾਸੇ ਮਰਦਾ ਪਿਆ ਨਾ, ਉਹਨਾਂ ਨੂੰ ਬਾਰਦਾਨਾ ਨਹੀਂ ਮਿਲਦਾ ਪਿਆ। ਇਹ ਕਰਕੇ ਸਾਰੇ ਅਸੀਂ ਉਹਨਾਂ ਦੇ ਹੱਕ 'ਚ ਖੜ੍ਹੇ ਹਾਂ ਕਿਸਾਨ ਵੀਰਾਂ ਦੇ, ਕਿਉਂਕਿ ਜ਼ਰੂਰੀ ਹੈ ਜੀ। ਇਹ ਸਰਕਾਰ ਜੇ ਬਣੀ ਹੈ ਤੇ ਇਹਨਾਂ ਦੇ ਫਰਜ਼ ਵੀ ਬਣਦਾ ਕਿਸਾਨਾਂ ਨੂੰ।
ਕਿਤੇ ਨਾ ਕਿਤੇ ਕਣਕ ਤਾਂ ਵਿਕ ਚੁੱਕੀ ਆ, ਸਿਰਫ ਜਿਹੜੀ ਲਿਫਟਿੰਗ ਨੂੰ ਲੈ ਕੇ ਜ਼ਿਆਦਾ ਕਿਸਾਨਾਂ ਦੇ ਅੰਦਰ ਰੋਸ ਦੇਖਣ ਨੂੰ ਮਿਲ ਰਿਹਾ ਕਿ ਲਿਫਟਿੰਗ ਨਹੀਂ ਹੋ ਰਹੀ।
ਅਜੇ ਲਿਫਟ ਵੀ ਨਹੀਂ ਹੋ ਰਹੀ। ਜਿਹੜੇ ਪਿੰਡ ਨੇ ਹੈਗੇ, ਕਈ ਪਿੰਡਾਂ ਦੇ ਵਿੱਚ ਵੀ ਉੱਦਾਂ ਹੀ ਪਈ ਇਹ ਜੇ ਤੇ ਲਿਫਟਿੰਗ ਵੀ ਨਹੀਂ ਹੋ ਰਹੀ ਜੀ। ਇਹ ਤਾਂ ਜ਼ਰੂਰੀ ਹੈ ਜੀ। ਬਾਕੀ ਸਾਰਿਆਂ ਨੂੰ ਇਹੀ ਬੇਨਤੀ ਕਰਦੇ ਹਾਂ ਵੀ ਇਹ 'ਤੇ ਧਿਆਨ ਦਿੱਤਾ ਜਾਵੇ।
ਤੇ ਕਿੰਨੀ ਦੇਰ ਹੋਰ ਪ੍ਰੋਟੈਸਟ ਚੱਲੂਗਾ ਤੁਹਾਡਾ?
ਇਹ ਥੋੜ੍ਹਾ ਤਾਂ ਇੱਕੋ ਤਾਂ ਚੱਲੂਗਾ ਜੀ ਇਹ।
ਗੱਲ ਕੀਤੀ ਜਾਵੇ ਜੇ ਸਰਕਾਰ ਨੇ ਮੰਨ ਲਓ ਅੱਜ ਕੱਲ੍ਹ ਦੇ ਵਿੱਚ ਜੇ ਤੁਸੀਂ ਕਹਿੰਦੇ ਹੋ ਲਿਫਟਿੰਗ ਨਹੀਂ ਹੋ ਰਹੀ, ਜੇ ਲਿਫਟਿੰਗ ਦੀ ਸੁਣਵਾਈ ਥੋੜ੍ਹਾ ਦੇਰ ਨੂੰ ਹੁੰਦੀ ਹੈ ਤੇ ਫਿਰ ਪ੍ਰੋਟੈਸਟ ਦਾ ਅੱਗੇ ਕੀ ਰੁਖ ਰਹੂਗਾ?
ਸਾਡਾ ਫਿਰ ਹੋਰ ਨਵੀਂ ਰਣਨੀਤੀਆਂ ਬਣਾਵਾਂਗੇ ਜੀ ਇਹਦੇ ਉੱਤੇ। ਨਵੀਂ ਰਣਨੀਤੀ ਸਰਕਾਰ ਦੇ ਅਸੀਂ ਵਿਰੁੱਧ ਖੜ੍ਹੇ ਹੋਵਾਂਗੇ, ਜਨਤਾ ਦੇ ਹੱਕ 'ਚ ਖੜ੍ਹੇ ਹੋਵਾਂਗੇ। ਇਹ ਚੀਜ਼ਾਂ ਬਹੁਤ ਜ਼ਰੂਰੀ ਆ। ਕਣਕ ਦੇਖੋ ਕਿੱਥੇ ਆ ਰਹੀ ਆ ਹੁਣ, ਕਣਕ ਦਾ ਝਾੜ ਦਾ ਕੀ ਹਾਲ ਹੋਇਆ ਵਾ। ਅੱਜ ਬਰਸਾਤ ਹੋ ਗਈ, ਕੋਈ ਜ਼ਿਮੀਂਦਾਰ ਤਾਂ ਸਾਰੇ ਪਾਸੇ ਬਾਈ ਜੀ ਮਰਦਾ ਨਾ, ਇਹ ਵੀ ਚੀਜ਼ਾਂ ਹੋਈਆਂ।
ਇਸ ਸੰਬੰਧ ਵਿੱਚ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ। ਸਰ, ਅੱਜ ਦਾ ਜਿਹੜਾ ਪ੍ਰੋਟੈਸਟ ਦਾ ਮੇਨ ਕਾਰਨ?
ਦੇਖੋ, ਅੱਜ ਦਾ ਪ੍ਰੋਟੈਸਟ ਦਾ ਕਾਰਨ ਇਹ ਆ ਵੀ ਕਣਕ ਜਿਹੜੀ ਆ ਨਾ, ਸਾਰੀਆਂ ਸਰਕਾਰਾਂ ਨੂੰ ਪਤਾ ਵੀ 6 ਮਹੀਨੇ ਬਾਅਦ, ਹਰ 6 ਮਹੀਨੇ ਬਾਅਦ ਜਿਹੜਾ ਮੰਡੀ ਦੇ ਮੰਤਰੀਆਂ ਨੇ ਇੰਤਜ਼ਾਮ ਕਰਨਾ ਹੁੰਦਾ ਆ। ਕਿਸਾਨ 6 ਮਹੀਨੇ ਤੋਂ ਬਾਰਡਰ ਤੇ ਬੈਠਾ, ਉਹਦੀ ਵਿਚਾਰੇ ਦੀ ਸੁਣਵਾਈ ਕੋਈ ਨਹੀਂ, ਰੁੜ ਰਿਹਾ। ਤੇ ਜੇ ਉਹਨੇ ਔਖਾ ਸੌਖਾ ਹੋ ਕੇ ਆਪਣੀ ਫਸਲ ਪਾਲ ਲਈ ਕਿਸੇ ਤਰੀਕੇ, ਅੱਜ ਉਹਦੀ ਫਸਲ ਜਿਹੜੀ ਮੰਡੀਆਂ 'ਚ ਰੁੜ ਰਹੀ ਆ। ਪੰਜਾਬ ਸਰਕਾਰ ਨੇ ਸਮੇਂ ਰਹਿੰਦੇ ਇੰਤਜ਼ਾਮ ਨਹੀਂ ਕੀਤੇ, ਨਾ ਬਾਰਦਾਨੇ ਦਾ, ਨਾ ਮੰਡੀਆਂ ਦੀ ਸਫਾਈ ਦਾ, ਨਾ ਲੇਬਰ ਦਾ, ਨਾ ਕੋਈ ਹੋਰ, ਜਿਸ ਕਰਕੇ ਅੱਜ 15-15 ਦਿਨ ਤੋਂ ਕਿਸਾਨ ਮੰਡੀਆਂ 'ਚ ਬੈਠਾ। ਉਤੋਂ ਕੁਦਰਤ ਦਾ ਐਸਾ ਕਰੋਪ ਹੋਇਆ ਵੀ ਮੀਂਹ ਪੈ ਗਏ। ਸੋ ਕਿਸਾਨ ਜਿਹੜਾ ਵਿਚਾਰਾ, ਕੁਦਰਤ ਵੀ ਮਾਰ ਰਹੀ ਆ, ਸਰਕਾਰਾਂ ਵੀ ਮਾਰ ਰਹੀਆਂ। ਇਸ ਕਰਕੇ ਅਸੀਂ ਜਿਹੜਾ, ਕਿਉਂਕਿ ਮੰਤਰੀ ਇਸ ਮਹਿਕਮੇ ਦਾ ਇੱਥੇ ਰਹਿੰਦਾ, ਅਸੀਂ ਉਹ ਮੰਤਰੀ ਨੂੰ ਜਗਾਉਣ ਵਾਸਤੇ, ਦੱਸਣ ਵਾਸਤੇ ਆਏ ਵੀ ਜੇ ਤੈਨੂੰ ਨਹੀਂ ਪਤਾ, ਤੂੰ ਖੇਤੀ ਨਹੀਂ ਕੀਤੀ ਕਦੇ, ਤੈਨੂੰ ਖੇਤੀ ਬਾਰੇ ਨਹੀਂ ਗਿਆਨ, ਤੂੰ ਘੱਟੋ ਘੱਟ ਸਿਆਣੇ ਬੰਦਿਆਂ ਦੀ ਰਾਏ ਲੈ ਲਾ, ਤੈਨੂੰ ਪਤਾ ਹੋਣਾ ਚਾਹੀਦਾ। ਤੂੰ ਵੀ ਹੁਣ ਚੌਥੀ ਪੰਜਵੀਂ ਫਸਲ ਚੱਕ ਰਿਹਾ, ਤੈਨੂੰ ਇਹ ਪਤਾ ਹੋਣਾ ਚਾਹੀਦਾ ਵੀ ਜਿਹੜੇ ਇੰਤਜ਼ਾਮ ਜਿਹੜੇ ਬਾਰਦਾਨੇ ਦਾ ਪਹਿਲਾਂ ਕਰਨਾ ਹੁੰਦਾ, ਮੰਡੀਆਂ ਦੀ ਸਫਾਈ ਦਾ, ਮੰਡੀਆਂ 'ਚ ਪਾਣੀ ਦਾ, ਜ਼ਿਮੀਂਦਾਰਾਂ ਲਈ ਸਹੂਲਤਾਂ ਦਾ ਪ੍ਰਬੰਧ ਕਰਨਾ ਹੁੰਦਾ, ਤੈਨੂੰ ਇਹਦਾ ਗਿਆਨ ਹੋਣਾ ਚਾਹੀਦਾ। ਜੇ ਤੂੰ ਇਹ ਕਿ ਤੈਨੂੰ ਗਿਆਨ ਨਹੀਂ, ਫਿਰ ਤੈਨੂੰ ਮਹਿਕਮੇ ਦੇ ਵਿੱਚ ਰਹਿਣ ਦਾ, ਇਸ ਮੰਤਰੀ ਪਦ 'ਤੇ ਰਹਿਣ ਦਾ ਕੋਈ ਹੱਕ ਨਹੀਂ। ਸੋ ਇਸ ਕਰਕੇ ਅਸੀਂ ਅੱਜ ਜਗਾਉਣ ਵਾਸਤੇ ਉਸ ਮੰਤਰੀ ਨੂੰ ਤੇ ਸਰਕਾਰ ਨੂੰ ਸਮਝਾਉਣ ਵਾਸਤੇ ਆਏ ਹਾਂ ਵੀ ਸਿਆਣੇ ਬੰਦਿਆਂ ਦੀ ਰਾਏ ਲੈ ਲਓ। ਆਪ ਵਾਲੇ ਤੇ congress ਰਲ ਕੇ ਅੱਜ ਤੱਕ ਆਪ ਨੂੰ ਇਹ ਨਹੀਂ ਪਤਾ ਲੱਗ ਸਕਿਆ ਵੀ ਸਰਕਾਰ ਪੰਜਾਬ ਦੇ ਵਿੱਚ congress ਦੀ ਆ ਕਿ akali dal ਦੀ ਆ। ਉਹ ਜਦੋਂ ਵੀ ਬੋਲਦੇ ਆ akali dal ਦੇ ਖਿਲਾਫ, akali dal ਨੇ ਐਂ ਕਰਤਾ, akali dal ਨੇ ਉਹ ਕਰਤਾ, ਜਦ ਕਿ 4.5 ਸਾਲ ਤੋਂ ਸਰਕਾਰ congress ਦੀ ਆ। ਸੋ ਇਸ ਕਰਕੇ ਇਹ ਜਿਹੜੇ ਆਪ ਤੇ congress ਰਲ ਕੇ ਪੰਜਾਬ ਦਾ ਨੁਕਸਾਨ ਕਰਨ ਲੱਗੇ ਆ, ਅਸੀਂ ਉਹਨਾਂ ਦੇ ਖਿਲਾਫ ਅੱਜ ਇਹ ਜਾਗਰੂਕਤਾ, ਇੱਕ ਜਾਗਰੂਕ ਕਰਨ ਵਾਸਤੇ, ਕਿਉਂਕਿ ਕੋਵਿਡ ਬਹੁਤ ਵੱਡੀ ਮਹਾਂਮਾਰੀ ਫੈਲੀ ਹੋਈ ਆ, ਅਸੀਂ ਕੋਈ ਵੱਡਾ ਧਰਨਾ, ਕੋਈ ਮੁਜ਼ਾਹਰਾ ਨਹੀਂ ਕੀਤਾ।
ਜੇ ਗੱਲ ਕੀਤੀ ਜਾਵੇ ਕਿਸਾਨਾਂ ਦੀ, ਇਸ ਟਾਈਮ ਕਿਸਾਨਾਂ ਦੇ ਅੰਦਰ ਕਿਤੇ ਨਾ ਕਿਤੇ ਰੋਸ ਦੇਖਣ ਨੂੰ ਮਿਲ ਰਿਹਾ ਕਿ ਜਿਹੜੀ ਸਰਕਾਰ ਨੇ ਕਿਹਾ ਸੀ ਕਿ ਅਸੀਂ ਸਿੱਧੇ ਪੈਸੇ ਤੁਹਾਡੇ ਖਾਤਿਆਂ 'ਚ ਪਾਵਾਂਗੇ, ਕਿਸਾਨ ਇਹਨਾਂ ਕਿਤੇ ਨਾ ਕਿਤੇ ਸਹਿਮਤ ਨਹੀਂ।
ਦੇਖੋ, ਇਹ ਬਹੁਤ ਵੱਡਾ ਧੱਕਾ ਕਿਸਾਨ ਦੇ ਨਾਲ। ਕਿਸਾਨ ਦੀ ਰਾਏ ਲਈ ਜਾਣੀ ਚਾਹੀਦੀ ਆ। ਕਿਸਾਨ ਦਾ ਪੈਸਾ ਉਹਦੀ ਮਿਹਨਤ ਦਾ ਮੁੱਲ ਆ, ਉਹ ਕਿਸ ਰੂਪ ਦੇ ਵਿੱਚ ਪੈਸਾ ਲੈਣਾ ਚਾਹੁੰਦਾ। ਕਿਸਾਨ ਦਾ ਤੇ ਆੜ੍ਹਤੀਏ ਦਾ ਬੜਾ ਪੁਰਾਣਾ ਤੇ ਬੜਾ ਵੱਡਾ ਨਿੱਘਾ ਰਿਸ਼ਤਾ, ਉਹ ਰਿਸ਼ਤੇ ਨੂੰ ਵੀ ਖਰਾਬ ਕਰ ਰਹੇ ਆ। ਪੰਜਾਬ ਦੇ ਵਿੱਚ ਜਿਹੜਾ ਉਹਨਾਂ ਦੇ ਭਾਈਚਾਰਕ ਸਾਂਝ ਆ, ਉਹਨੂੰ ਖਰਾਬ ਕਰ ਰਹੇ ਆ। ਪੰਜਾਬ ਦਾ ਜਿਹੜਾ ਕਿਸਾਨ ਦਾ ATM ਆੜ੍ਹਤੀਆ, ਜਦੋਂ ਮਰਜ਼ੀ ਉਹਨੂੰ ਜਾ ਕੇ ਉਹ ਤੋਂ ਫੜ ਕੇ ਵਿਚਾਰਾ ਆਪਦੀ ਚੀਜ਼ ਪੂਰੀ, ਆਪਦੀ ਲੋੜ ਪੂਰੀ ਕਰ ਸਕਦਾ। ਇਹ ਉਹਨਾਂ ਦੇ ਵਿੱਚ ਫਰਕ ਪਾ ਕੇ ਆਉਣ ਵਾਲੇ ਸਮੇਂ ਦੇ ਵਿੱਚ ਆਪਣੇ ਚਹੇਤਿਆਂ ਦੇ ਹੱਥ ਵਿੱਚ ਖੇਤੀ ਦੇਣਾ ਚਾਹੁੰਦੇ ਆ।
ਜਿਹੜਾ ਪ੍ਰੋਟੈਸਟ ਹੈ, ਕਿਸਾਨ ਮੰਡੀਆਂ 'ਚ ਰੋਲ ਰਹੇ ਨੇ, ਭੈੜੀ ਹਾਲਤ ਹੋ ਗਈ ਮੰਡੀਆਂ 'ਚ ਕਿਸਾਨਾਂ ਦੀ।
ਖੁਸ਼ ਕਿਹੜੇ ਆ ਮੰਤਰੀ ਖੁਸ਼ ਆ ਜਿਹੜੇ ਜਨਤਾ ਨੂੰ ਖੂਨ ਚੂਸ ਰਹੇ, ਕਿਸਾਨਾਂ ਦਾ ਖੂਨ ਚੂਸ ਰਹੇ। ਜਿਹੜਾ ਅੱਗੇ ਕੇਂਦਰ ਸਰਕਾਰ ਖੂਨ ਚੂਸ ਰਹੀ ਹੈ, ਹੁਣ ਪੰਜਾਬ ਸਰਕਾਰ।
ਦਿਨ ਰਾਤ ਮਿਹਨਤ ਨਾਲ ਪੈਦਾ ਕੀਤੀ ਕਣਕ ਇਹਨਾਂ ਨੇ ਰੋਲ ਕੇ ਰੱਖਤੀ।
ਸੁਖਬੀਰ ਸਿੰਘ ਬਾਦਲ ਸਾਹਿਬ ਨੇ ਮੰਡੀਆਂ ਦਾ ਦੌਰਾ ਕਰਕੇ ਥੋੜਾ ਜਿਹਾ ਇਹਨਾਂ ਨੂੰ ਹੁਲਰਾ ਦਿੱਤਾ ਤੇ ਅੱਜ ਦਾ ਜਿਹੜੀ ਚੇਤਾਵਨੀ ਹੈ ਤੇ ਕੈਪਟਨ ਅਮਰਿੰਦਰ ਸਿੰਘ, ਜੇ ਕਿਸਾਨਾਂ ਦੇ ਹੱਕ ਨਾ ਪੂਰੇ ਕੀਤੇ ਗਏ ਤੇ ਅਗਲੀ ਰਣਨੀਤੀ
ਹਰਿਆਣੇ 'ਚ ਵੀ ਪਹਿਲੀ ਤੋਂ ਪਰਚੇਜ ਸ਼ੁਰੂ ਹੋਈ, ਇਹ ਕਹਿੰਦੇ 10 ਅਪ੍ਰੈਲ ਨੂੰ ਕਰਾਂਗੇ। 10 ਅਪ੍ਰੈਲ ਦੀ ਬਜਾਏ 15 16 ਨੂੰ ਸ਼ੁਰੂ ਕੀਤੀ, ਉਹ ਵੀ ਖਾਲੀ ਹੱਥੀਂ ਚਲੇ ਗਏ। ਅੱਜ ਮੰਡੀਆਂ 'ਚ ਨਾ ਬਾਰਦਾਨਾ ਮਿਲ ਰਿਹਾ, ਨਾ ਲਿਫਟ ਦਾ ਪ੍ਰਬੰਧ ਆ। ਉਲਟਾ ਕਿਸਾਨਾਂ ਨੂੰ ਕਹਿ ਤਾ, ਆੜ੍ਹਤੀਆਂ ਨੂੰ ਕਹਿ ਤਾ ਕਿ ਤੁਸੀਂ ਆਪਣੇ ਆਪ ਬੋਰੀਆਂ ਦਾ ਇੰਤਜ਼ਾਮ ਕਰ ਲਓ। ਜਾਂ ਕਿਹੋ ਜਿਹੀ ਸਰਕਾਰ ਆ?
ਜਿਸ ਟਾਈਮ ਤੁਹਾਡੀ ਸਰਕਾਰ ਸੀਗੀ ਉਸ ਟਾਈਮ ਕੀ ਪ੍ਰਬੰਧ ਹੁੰਦੇ ਸੀ?
ਉਸ ਮੌਕੇ ਬਾਰਦਾਨਾ ਪਹਿਲਾਂ ਜਾਂਦੀਆਂ ਸੀ ਮੰਡੀਆਂ 'ਚ, ਲਿਫਟਿੰਗ ਦਾ ਪ੍ਰਬੰਧ ਪਹਿਲਾਂ ਹੁੰਦਾ ਸੀ, ਕਦੇ ਕਿਸਾਨ ਰੋਲਿਆ ਨਹੀਂ ਸੀ। ਅੱਜ ਰੋਲਿਆ ਮੰਡੀਆਂ ਵਿੱਚ ਕਿਸਾਨ, ਭੈੜੀ ਹਾਲਤ ਕਰਤੀ। ਅਸੀਂ ਆਸ਼ੂ ਦੇ ਘਰ ਦੇ ਸਾਹਮਣੇ ਇਸੇ ਕਰਕੇ ਅੱਜ ਧਰਨਾ ਦੇਣ ਵਾਸਤੇ ਆਏ ਸੀ ਕਿ ਨਾ ਹੋਰ ਤੁਸੀਂ ਅਖੀਰ ਦੇਖੋ ਕਿਸਾਨਾਂ ਦਾ, ਦੇ ਦਿਓ ਮੰਡੀਆਂ 'ਚ ਬਾਰਦਾਨਾ, ਕਿਸਾਨਾਂ ਦੀ ਸਾਰ ਲੈ ਲਓ ਜਾ ਕੇ। ਉਹ ਵਿਚਾਰੇ ਹਫ਼ਤੇ 10-10 ਦਿਨ ਦੇ ਬੈਠੇ ਨੇ ਉੱਥੇ।
ਗਾਈਡਲਾਈਨ ਦੇ ਹਿਸਾਬ ਦੇ ਨਾਲ ਜਿੱਦਾਂ ਕਿਹਾ ਗਿਆ ਸੀ ਕਿ ਸਰਕਾਰ ਵੱਲੋਂ ਕਿ 20 ਬੰਦਿਆਂ ਤੋਂ ਜ਼ਿਆਦਾ ਇਕੱਠ
ਅਸੀਂ ਗਾਈਡਲਾਈਨ ਦੇ ਮੁਤਾਬਕ ਅਸੀਂ 10 ਤੋਂ ਵੱਧ ਕਿਤੇ ਬੰਦੇ ਨਹੀਂ ਖੜੇ, ਮਾਸਕ ਪਹਿਨ ਕੇ ਆਏ ਹਾਂ। ਅਸੀਂ ਗਾਈਡਲਾਈਨ ਦਾ ਪੂਰਾ ਧਿਆਨ ਕੀਤਾ।
ਇਹ ਤਸਵੀਰਾਂ ਜਿਹੜੀਆਂ ਤੁਸੀਂ ਦੇਖ ਰਹੇ ਹੋ ਕਿ ਗਾਈਡਲਾਈਨ ਦੀ ਪੂਰੀ ਪਾਲਣਾ ਕੀਤੀ ਗਈ ਹੈ। ਅਕਾਲੀ ਦਲ ਲਗਾਤਾਰ ਕਿਸੇ ਨਾ ਕਿਸੇ ਮੁੱਦੇ ਦੇ ਜਿਹੜੇ ਤੁਸੀਂ ਦੇਖਦੇ ਹੋ ਕਿ ਪ੍ਰੋਟੈਸਟ ਕਰਦਾ ਨਜ਼ਰ ਆਉਂਦੇ ਨੇ। ਜੇ ਇਸ ਟਾਈਮ ਜਿਹੜੀਆਂ ਤਸਵੀਰਾਂ ਨੇ ਕਿਸਾਨਾਂ ਦੇ ਹੱਕ ਦੇ ਲਈ ਜਿਹੜੇ ਪ੍ਰੋਟੈਸਟ ਕੀਤੇ ਜਾ ਰਹੇ ਨੇ, ਉਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਲਗਾਤਾਰ। ਮੈਂ ਆਪਣੇ ਸਹਿਯੋਗੀ ਨੂੰ ਕਹਾਂਗਾ ਕਿ ਸਾਰੇ ਧਰਨੇ ਦੀਆਂ ਜਿੰਨੀਆਂ ਤਸਵੀਰਾਂ ਨੇ ਉਹ ਦਿਖਾਉਣ। ਕਿਸਾਨਾਂ ਦੇ ਹੱਕ ਦੇ ਲਈ ਜਿਹੜਾ ਅੱਜ ਇੰਨਾ ਇਕੱਠ ਕੀਤਾ ਗਿਆ ਹੈ, ਧਰਨਾ ਲਗਾਇਆ ਗਿਆ ਵਾ, ਉਹ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਪੁਲਿਸ ਵੱਲੋਂ ਵੀ ਪੂਰੀ ਤਰ੍ਹਾਂ ਬੈਰੀਕੇਡਿੰਗ ਕੀਤੀ ਹੈ ਕਿ ਹਾਂਜੀ ਪੁਲਿਸ ਪ੍ਰਸ਼ਾਸਨ ਵੱਲੋਂ ਜਿਹੜੀ ਸੁਰੱਖਿਆ ਨੂੰ ਲੈ ਕੇ ਇੰਤਜ਼ਾਮ ਕੀਤੇ ਨੇ, ਉਹ ਵੀ ਤੁਹਾਨੂੰ ਤਸਵੀਰਾਂ ਦਿਖਾ ਦੇ। ਪ੍ਰੋਟੈਸਟ ਦੀਆਂ ਹੋਰ ਵੀ ਤਸਵੀਰਾਂ ਨੇ ਜਿਹੜੀਆਂ ਅਲੱਗ-ਅਲੱਗ ਅਸੀਂ ਤੁਹਾਨੂੰ ਦਿਖਾਵਾਂਗੇ। ਇਸ ਟਾਈਮ ਤੁਸੀਂ ਦੇਖ ਸਕਦੇ ਹੋ ਕਿ ਇਹ ਜਿਹੜੀਆਂ ਤਸਵੀਰਾਂ ਨੇ ਪ੍ਰੋਟੈਸਟ ਦੀਆਂ,
ਪੰਜਾਬ ਸਰਕਾਰ ਆਪਣੀ ਹਰ ਜ਼ਿੰਮੇਵਾਰੀ ਤੋਂ ਫੇਲ ਹੋਈ ਹੈ।
ਅਲੱਗ-ਅਲੱਗ ਪੂਰੇ ਚੌਂਕ ਦੇ ਵਿੱਚ ਪੂਰੇ ਚੌਂਕ ਦਾ ਪੂਰਾ ਘਿਰਾਓ ਕੀਤਾ ਗਿਆ ਹੈ। ਇਹ ਜਿਹੜੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇਹ ਇਸ ਕਰਕੇ ਹੈ ਕਿ ਕਿਸਾਨਾਂ ਦਾ ਅਗਰ ਨਹੀਂ ਅਗਰ ਕਿਸਾਨਾਂ ਦੇ ਨੂੰ ਜਿਹੜਾ ਮੰਡੀਆਂ ਦੇ ਵਿੱਚ ਰੁੱਲ ਰਿਹਾ, ਉਹਨਾਂ ਦੀ ਲਿਫਟਿੰਗ ਟਾਈਮ ਸਿਰ ਨਹੀਂ ਹੋਈ, ਉਹਨਾਂ ਨੂੰ ਬਾਰਦਾਨਾ ਪ੍ਰੋਪਰ ਨਹੀਂ ਮਿਲਿਆ, ਤੇ ਇਹ ਪ੍ਰੋਟੈਸਟ ਅੱਗੇ ਵੀ ਜਾਰੀ ਰਹੂਗਾ। ਕੈਮਰਾ ਪਰਸਨ ਵਿਪਨ ਅਰੋੜਾ ਦੇ ਨਾਲ ਰਕੇਸ਼ ਦੀ ਰਿਪੋਰਟ।